ਕਿੱਦਾਂ ਕਰਨਾ ਹੈ।
ਪਹਿਲਾਂ ਉੱਥੇ ਜਾ ਕੇ ਤੇ ਬਸ ਇੱਧਰ ਦਾ ਹੀ ਖਿਆਲ ਰੱਖੀ ਹੁਣ।
ਨਹੀਂ ਨਹੀਂ, ਤੁਹਾਡੇ ਵੱਲ ਹੀ ਆ ਮੇਰਾ ਖਿਆਲ।
ਆਹੋ।
ਤੁਹਾਨੂੰ ਵੀ ਪਤਾ ਆ ਵੀ ਇੰਨੇ ਜਫਰ ਕਾਹਦੇ ਵਾਸਤੇ ਜਾਂਦੇ ਆ।
ਫੋਨ ਤੇ ਭਾਬੀ ਕਰ ਦੇਣਾ, ਮਨ ਲੱਗੇ ਤੇ ਫੇਰ ਹੀ ਆ ਨਾ, ਮਨ ਲੱਗਣ ਨਹੀਂ ਡਿਆ ਕਿਸੇ ਕੰਮ 'ਚ।
ਕੰਮ ਕਰੇਂਗਾ ਨਾ ਕੋਈ, ਆਪੇ ਮਨ ਲੱਗ ਜਾਣਾ ਹੌਲੀ ਹੌਲੀ। ਚਲ ਉੱਠ ਜਾ।
ਭਾਬੀ, ਜਦੋਂ ਆਪਾਂ ਏਅਰਪੋਰਟ ਤੇ ਗਏ ਸੀ ਨਾ, ਜੋਤ ਦਾ ਡੈਡੀ, ਮੰਮੀ ਤੇ ਉਹਦਾ ਭਰਾ ਵੀ, ਉਹ ਤਿੰਨੇ ਜਣੇ ਨਾ ਉਹਨੂੰ ਕੁਝ ਸਿਖਾਉਣ ਡੇ ਸੀ।
ਅੱਛਾ।
ਮੈਨੂੰ ਤਾਂ ਇਹ ਡਰ ਵਾ ਵੀ ਜੇ ਜੋਤ ਨੇ ਜਾ ਕੇ ਫੋਨ ਨਾ ਕੀਤਾ ਤੇ ਫੇਰ?
ਤੇ ਜੇ ਨਹੀਂ ਸੀ ਦਿਲ ਵਿੱਚ ਕੋਈ ਗੱਲ ਹੈਗੀ, ਸਾਹਮਣੇ ਸਾਰੀ ਗੱਲ ਕਰਦੀ, ਸਾਨੂੰ ਵੀ ਪਤਾ ਲੱਗਦਾ। ਫਿਕਰ ਜਿਹਾ ਤੇ ਮੈਨੂੰ ਬੜਾ ਵਾ।
ਜੋਬਨ ਭਾਜੀ ਵੀ ਨਾ ਪੌੜੀਆਂ ਤੇ ਬੈਠੇ ਸੀ ਤੇ ਇਹੀ ਗੱਲ ਕਰਨ ਡੇ ਸੀ, ਕਹਿੰਦੇ ਮੰਮੀ ਡੈਡੀ ਉਹਦੇ ਸਾਈਡ ਤੇ ਲੈ ਗਏ ਉਹਨੂੰ, ਤੇ ਜਿਹੜੀ ਗੱਲ ਕਰਨੀ ਸਾਡੇ ਸਾਹਮਣੇ ਕਰ ਲੈਂਦੇ।
ਡੈਡ ਜੀ, ਉਹ ਜੋਬਨ ਨਾਲ ਵੇਖ ਲਓ, ਕੱਲ ਰਾਤ ਦਾ ਨਾ ਜੋਤ ਨੂੰ ਛੱਡ ਕੇ ਆਏ ਆ। ਕੱਲ ਰਾਤ ਤੇ ਅੱਜ ਸ਼ਾਮਾਂ ਦੇ 4 ਵੱਜ ਗਏ ਆ, ਕੱਖ ਨਹੀਂ ਉਹ ਖਾਦਾ ਇਹਨੇ।
ਸਤਿ ਸ਼੍ਰੀ ਅਕਾਲ ਜੋਤ, ਪਹੁੰਚ ਗਏ ਟਾਈਮ ਨਾਲ ਹੀ?
ਹਾਂਜੀ ਵੀਰ ਜੀ, ਮੈਂ ਹੁਣੇ ਹੀ ਪਹੁੰਚੀ ਹਜੇ।
ਉਹਨਾਂ ਨੇ ਇਹੋ ਹੋਣਾ ਅਸੀਂ ਪੈਸੇ ਲਾਏ ਆ, ਪਤਾ ਨਹੀਂ ਵੀ ਉੱਥੇ ਜਾ ਕੇ ਫੋਨ ਕਰਨਾ ਵਾ ਕਿ ਨਹੀਂ ਕਰਨਾ ਇਹਨੇ।
ਹਾਂਜੀ।
ਤੇ ਤੂੰ ਨਾ ਇਦਾਂ ਕਰ, ਇਹਨਾਂ ਦੇ ਜਿੰਨੇ ਵੀ ਨੰਬਰ ਹੈਗੇ ਆ ਨਾ, ਸਾਰੇ ਬਲੌਕ ਕਰ ਦੇ।